ਸਾਹਿਬ ਪੁਲ ਦੇ ਉੱਤੋਂ ਰੋਪੜ ਦੇ ਵਿੱਚ ਸਤਲੁਜ ਦਰਿਆ ਦਾ ਵਹਾਅ ਇਸ ਸਮੇਂ ਕਿੰਨਾ ਹੈ, ਉਹ ਤੁਹਾਨੂੰ ਦਿਖਾਉਂਦੇ। ਇਹ ਹੈ ਸਤਲੁਜ ਦਰਿਆ, ਸਤਲੁਜ ਦਰਿਆ ਹੈ। ਇਸ ਜਗ੍ਹਾ ਤੇ ਪਹਿਲਾਂ ਪਾਣੀ ਨਹੀਂ ਸੀ ਹੁੰਦਾ, ਇਹ ਦਰਿਆ ਦੀ ਜਗ੍ਹਾ ਨਹੀਂ ਹੈ, ਦਰਿਆ ਤੋਂ ਬਾਹਰ ਹੈ ਪਾਣੀ। ਇਹ ਦੇਖੋ, ਤੁਸੀਂ ਦੇਖ ਰਹੇ ਹੋ, ਇਹ ਦਰਿਆ ਤੋਂ ਬਾਹਰ ਹੈ ਸਾਰਾ ਪਾਣੀ। ਇੱਥੋਂ ਦਰਿਆ ਦਾ ਬਹਾਓ ਦੇਖੋ ਕਿੰਨਾ ਜ਼ਿਆਦਾ ਹੈ।
ਅੱਗੇ ਆਓ। ਦਰਿਆ ਇੱਥੇ ਸਟਾਰਟ ਹੁੰਦਾ ਸੀ ਭਾਜੀ, ਇੱਥੇ ਆਹ ਪਪੂਲਰਾਂ ਦੇ ਪਰਲੀ ਸਾਈਡ ਤੇ ਉਹ ਦਰਿਆ ਸਾਈਡ ਦਰਿਆ ਚੱਲ ਰਿਹਾ ਆ।
ਹੂੰ
ਬਾਕੀ ਦੇ ਜਿਹੜਾ ਪਰਾਂ ਹੈ ਉਹ ਦਰਿਆ ਦਾ ਰਾਹ ਨਹੀਂ ਆ, ਦਰਿਆ ਦਾ ਰਾਹ ਤਾਂ ਪੂਰਾ ਆ ਪਪੂਲਰ ਦੇ ਪਰਲੀ ਸਾਈਡ।
ਬਿਲਕੁਲ।
ਇਹ ਤੁਸੀਂ ਦੇਖ ਲਓ ਵੀ ਇਹ ਕਿੰਨੀਆਂ, ਇਹ ਦੇਖ ਲਓ ਕਿੰਨਾ ਨੁਕਸਾਨ ਕਰਦਾ।
ਇਹ ਦੂਜੀ ਸਾਈਡ ਤੁਸੀਂ ਦੇਖ ਰਹੇ ਹੋ ਇੱਕ ਮੰਦਿਰ ਹੈ, ਮੰਦਿਰ ਦਰਿਆ ਤੋਂ ਬਾਹਰ ਹੈ ਲੇਕਿਨ
ਇੱਧਰ ਪਪੂਲਰਾਂ ਦਾ ਦਿਖਾਓ, ਇੱਧਰ ਫਸਲਾਂ ਦਾ ਦੇਖੋ, ਪਰਾਂ ਤੱਕ ਮੈਂ ਕਹਿੰਦਾ ਦੋ ਕਿਲੋਮੀਟਰ ਤੱਕ ਆਉਣਾ ਪਾਣੀ।
ਪੰਦਰਾਂ ਵੀਹ ਕਿੱਲੇ ਆ ਜਿਹੜੇ ਲਪੇਟ ਚ ਆਏ ਵੇ।
ਬਿਲਕੁਲ ਪੰਦਰਾਂ ਵੀਹ ਕਿੱਲੇ ਹੋਣੇ ਜਿਹੜੇ ਇਸ
ਹਾਂਜੀ।
ਇਹ
ਟਾਈਮ ਪਾਣੀ ਪਾਣੀ ਦੇ ਵਿੱਚ ਡੁੱਬੇ ਹੋਏ ਨੇ।
ਇਹ ਮੁੜ ਕੇ ਉਹ ਪਰਲੀ ਸਾਈਡ ਵੀ ਇੱਦਾਂ ਆ, ਉਹ ਪਰਲੀ ਸਾਈਡ ਦਰਿਆ ਖਤਮ ਹੁੰਦਾ, ਉਹਦਾ ਗਾਹਾਂ ਫਸਲਾਂ ਦਾ ਨੁਕਸਾਨ, ਪਪੂਲਰਾਂ ਦਾ ਨੁਕਸਾਨ।
ਇਹ ਦਰਿਆ ਤੋਂ ਸਾਹਮਣੇ ਜਿਹੜਾ ਪਿੰਡ ਹੈ ਸ਼ਾਹਪੁਰ ਬੇਲਾ, ਉਹ ਲਗਭਗ ਸਾਰਾ ਉਹਦੇ ਆਲੇ ਦੁਆਲੇ ਪਾਣੀ ਹੈ। ਸ਼ਾਹਪੁਰ ਬੇਲੇ ਤੋਂ ਅੱਗੇ ਬਿਲਕੁਲ ਸੜਕ ਦੇ ਕਿਨਾਰੇ ਪਾਣੀ ਪਹੁੰਚਿਆ ਹੋਇਆ, ਇੰਨਾ ਪਾਣੀ ਹੈ ਇਸ ਸਮੇਂ ਦਰਿਆ ਸਤਲੁਜ ਦੇ ਵਿੱਚ।
ਤੇ ਜਿਹੜਾ ਅਸਲੀ ਦਰਿਆ ਇੱਥੇ ਤੋਂ ਸਟਾਰਟ ਹੋ ਰਿਹਾ ਜੀ, ਇੱਥੇ ਇੱਥੇ ਸਟਾਰਟ ਹੋ ਰਿਹਾ ਹੈ।
ਹੂੰ ਇੱਥੋਂ ਸਟਾਰਟ ਹੁੰਦਾ, ਦੇਖੋ ਇੱਥੋਂ ਸਟਾਰਟ ਹੁੰਦਾ ਅਸਲੀ ਦਰਿਆ ਇਸ ਜਗ੍ਹਾ ਤੋਂ, ਲੇਕਿਨ ਪਾਣੀ ਉਹ ਦੇਖੋ ਕਿੰਨਾ ਡੂੰਘਾ ਹੋਣਾ ਪਾਣੀ ਇੱਥੇ।
ਇੱਥੋਂ ਇੱਥੋਂ ਭਾਜੀ ਉਹ ਪਰਲੀ ਸਾਈਡ ਤੇ ਪਾਣੀ ਦੀ ਰਫ਼ਤਾਰ ਬਹੁਤ ਆ,
ਪਾਣੀ ਇਸ ਟਾਈਮ ਦਰਿਆ ਤੋਂ ਬਾਹਰ ਵੀ ਲਗਭਗ ਦਸ ਫੁੱਟ ਉੱਚਾ ਹੋਣਾ, ਤੁਸੀਂ ਦੇਖ ਸਕਦੇ ਹੋ। ਮੈਂ ਜ਼ੂਮ ਕਰਕੇ ਦਿਖਾ ਦਿੰਦਾ। ਇਹ ਪਾਣੀ ਦਾ ਕਿਨਾਰਾ ਇਸ ਸਮੇਂ ਜਿਹੜਾ ਬਣਿਆ ਹੋਇਆ ਹੈ, ਲਗਭਗ ਪੰਦਰਾਂ ਵੀਹ ਕਿੱਲੇ ਪਾਣੀ ਦੇ ਵਿੱਚ ਆਪਣੀ ਜਗ੍ਹਾ ਤੋਂ ਬਾਹਰ ਵਗਦਾ ਹੋਇਆ।
ਬਹੁਤ ਜ਼ਿਆਦਾ ਉਚਾਈ ਵੱਧ ਗਈ, ਮੈਂ ਕਹਿੰਦਾ ਪੱਚੀ ਤੀਹ ਦੀ। ਬਾਕੀ ਇੱਧਰ ਦਿਖਾਇਓ ਇੱਕ ਵਾਰੀ, ਇੱਧਰ ਨੂੰ ਆ ਜਾਓ, ਆ ਜਾਓ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬੁੰਗਾ ਪੁਲ ਦੇ ਹਾਲਾਤ, ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ ਜੀ ਫਸਲਾਂ ਦਾ, ਬੇਜ਼ਬਾਨਾਂ ਦਾ ਜੀ। ਬਾਕੀ ਤੁਸੀਂ ਦੇਖ ਲਓ
ਇਹ ਦੇਖੋ ਦਰਿਆ ਦਾ ਇਹ ਹਿੱਸਾ, ਇੱਥੋਂ ਦਰਿਆ ਸ਼ੁਰੂ ਹੁੰਦਾ ਸੀ ਪਹਿਲਾਂ, ਹੁਣ ਦਰਿਆ ਦਾ ਪਾਣੀ ਦੇਖੋ ਦਰਿਆ ਤੋਂ ਲਗਭਗ ਉਹ ਗੁਰਦੁਆਰਾ ਸਾਹਿਬ, ਜਿਸ ਜ਼ੂਮ ਕਰਕੇ ਦਿਖਾ ਦਿਓ ਇੱਕ ਵਾਰੀ, ਗੁਰਦੁਆਰਾ ਸਾਹਿਬ ਦੇ ਕੋਲ ਪਾਣੀ ਪਹੁੰਚਿਆ ਹੋਇਆ।
ਕਿ
ਇਸ ਟਾਈਮ ਵੀ ਪਾਣੀ ਦਾ ਬਹਾਅ ਇੰਨਾ ਹੈ ਬਈ ਲਗਭਗ ਜੇ ਅਸੀਂ ਦੇਖੀਏ ਵੀ ਪੰਦਰਾਂ ਮਤਲਬ ਪੰਦਰਾਂ ਕੁ ਕਿੱਲੇ ਲਗਭਗ ਦਰਿਆ ਤੋਂ ਬਾਹਰ ਡੁੱਬੇ ਹੋਏ ਨੇ ਪਾਣੀ 'ਚ। ਇਹ ਦੇਖੋ, ਇਹ
ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਆ ਦੇਖੋ ਪਾਣੀ ਬਹੁਤ ਜ਼ਿਆਦਾ ਉਚਾਈ ਤੇ ਹੈ ਜੀ।
ਪਾਣੀ ਦੀ ਮੌਜੂਦਾ ਸਥਿਤੀ ਹੈ।
ਇਹ ਦੇਖੋ ਜੀ ਪਾਣੀ ਦੀ ਮੌਜੂਦਾ ਸਥਿਤੀ, ਗੁਰਦੁਆਰਾ ਸਾਹਿਬ ਦੇ ਕੋਲ ਪਾਣੀ ਪਹੁੰਚਿਆ ਹੋਇਆ। ਇਸ ਜਗ੍ਹਾ ਤੇ ਸ਼ਮਸ਼ਾਨ ਘਾਟ ਹੁੰਦਾ ਸੀਗਾ। ਇਸ ਮੰਦਿਰ ਤੋਂ ਅੱਗੇ ਹਲਕਾ ਜਿਹਾ ਤੁਹਾਨੂੰ ਦਿਖ ਰਿਹਾ ਹੋਣਾ ਸ਼ਮਸ਼ਾਨ ਘਾਟ, ਸਾਰਾ ਡੁੱਬਿਆ ਹੋਇਆ। ਇਹ ਹੈ ਪੰਜ ਤਰੀਕ ਸਤੰਬਰ ਮਹੀਨਾ ਦੋ ਹਜ਼ਾਰ ਪੱਚੀ ਦੇ ਹਾਲਾਤ। ਹਲੇ ਤੱਕ ਪਾਣੀ ਸਟੇਬਲ ਨਹੀਂ ਹੈ। ਦੇਖੋ ਕੀ ਨੇ ਹਾਲਾਤ ਪਾਣੀ, ਬਹੁਤ ਜ਼ਿਆਦਾ ਡੈਮ ਦਾ ਪਾਣੀ ਇਸ ਟਾਈਮ ਵੀ ਛੱਡਿਆ ਹੋਇਆ। ਇਹ ਹੈ ਜੀ ਦਰਿਆ ਸਤਲੁਜ, ਰੋਪੜ ਜ਼ਿਲ੍ਹੇ 'ਚ ਪੈਂਦਾ ਦਰਿਆ ਸਤਲੁਜ।